ਵੜ ਇਸ਼ਕ ਪ੍ਰੇਮ ਦੀ ਨਗਰੀ ਵਿੱਚ ਅਸੀਂ ਆਪਣਾ ਆਪ ਗਵਾ ਬੈਠੇ। ਇੱਕ ਤਾਂ ਮੱਕਿਓਂ ਖਾਲੀ ਮੁੜ ਆਉਂਦੇ, ਇੱਕ ਘਰ ਵਿੱਚ ਯਾਰ ਨੂੰ ਪਾ ਬੈਠੇ, ਇੱਕ ਘਰ ਵਿੱਚ ਯਾਰ ਨੂੰ ਪਾ ਬੈਠੇ। ਤੇ ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਵੇਂ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਤੇ ਬੰਦੇ ਨੂੰ ਕੁਝ ਕਰ ਦਿੰਦੀ ਏ ਉਹ ਬੁੱਲ੍ਹਿਆ, ਦੌਲਤ ਆਪ ਅਮੀਰ ਨਹੀਂ ਹੁੰਦੀ, ਦੌਲਤ ਆਪ ਅਮੀਰ ਨਹੀਂ ਹੁੰਦੀ। ਅਹਿਸਾਨ ਮੁਨਾਫਕ ਭੁੱਲ ਜਾਂਦੇ, ਕਦੀ ਮੁਖਲਸ ਬੰਦੇ ਭੁੱਲਦੇ ਨਹੀਂ। ਤੇ ਜਿਹੜੇ ਰੱਖਦੇ ਇਲਮ ਸਮੁੰਦਰਾਂ ਦਾ, ਕਿਸੇ ਹਾਲ ਕਿਨਾਰੇ ਭੁੱਲਦੇ ਨਹੀਂ। ਤੇ ਜਿਹੜੇ ਇੱਕ ਪਲ ਹੱਥ ਵਿੱਚ ਹੱਥ ਪਾਵਨ, ਦੂਜੇ ਸਹਾਰੇ ਲੱਭਦੇ ਨਹੀਂ। ਤੇ ਜਿਹੜੇ ਬੁੱਲ੍ਹਿਆ ਦਿਲ ਵਿੱਚ ਵਸ ਜਾਵਨ, ਉਹ ਸੱਜਣ ਪਿਆਰੇ ਲੱਭਦੇ ਨਹੀਂ, ਉਹ ਸੱਜਣ ਪਿਆਰੇ ਲੱਭਦੇ ਨਹੀਂ। ਜੋ ਮੰਗਾਂ ਤਾਂ ਉਹ ਦੁਆ ਏ ਤੂੰ, ਜੋ ਕਰਾਂ ਰੱਬ ਅੱਗੇ ਉਹ ਫਰਿਆਦ ਏ ਤੂੰ। ਜੋ ਆਵੇ ਹਰ ਵੇਲੇ ਉਹ ਯਾਦ ਏ ਤੂੰ, ਜੋ ਕਹਾਂ ਉਹ ਅਲਫਾਜ਼ ਏ ਤੂੰ। ਜੋ ਪੜ੍ਹਾਂ ਨਿਤ ਮੈਂ ਬੁੱਲ੍ਹਿਆ ਉਹ ਨਮਾਜ਼ ਏ ਤੂੰ। ਜੋ ਆਵੇ ਰੋਜ਼ ਮੈਨੂੰ ਉਹ ਸੋਹਣਾ ਖਵਾਬ ਏ ਤੂੰ। ਜੋ ਮੈਂ ਤੇਰੇ ਲਈ ਲਿਖਦਾ ਰਹਿੰਦਾ ਉਹ ਅਣਮੁੱਲੀ ਕਿਤਾਬ ਏ ਤੂੰ, ਉਹ ਅਣਮੁੱਲੀ ਕਿਤਾਬ ਏ ਤੂੰ। ਕੱਪੜੇ ਦੇ ਵਿੱਚ ਰੂਹ, ਬੰਦੇ ਦੇ ਵਿੱਚ ਤੂੰ, ਆਪੇ ਬੋਲੇ ਆਪ ਬੁਲਾਵੇਂ, ਆਪੇ ਕਰਦਾ ਏ ਹੂੰ। ਉਹ ਬੁੱਲ੍ਹਿਆ ਜੇ ਮੁਰਸ਼ਿਦ ਨਾ ਮਿਲਦਾ, ਨਾ ਮੈਂ ਰਹਿੰਦੀ ਨਾ ਤੂੰ, ਨਾ ਮੈਂ ਰਹਿੰਦੀ ਨਾ ਤੂੰ। ਛੱਡ ਜਾਵਣ ਦਿਲਦਾਰ ਦਿਲਾਂ ਦੇ, ਕੌਣ ਰੋਵੇ ਮੁੜ ਥੋੜਾ। ਰੋਗਾਂ ਵਿੱਚੋਂ ਰੋਗ ਅਨੋਖਾ, ਹਾਏ ਜਿਸ ਦਾ ਨਾਮ ਵਿਛੋੜਾ, ਜਿਸ ਦਾ ਨਾਮ ਵਿਛੋੜਾ।
Bulleh Shah ਕਿੱਥੇ ਲੱਭਣ ਤੁਰਿਆ ਤੂੰ, ਉਸ ਦਾ ਕੋਈ ਦੇਸ਼ ਨਹੀਂ। ਤੂੰ ਹੀ ਕਾਲੇ ਚਿੱਟੇ ਪਾਉਂਦਾ, ਉਸ ਦਾ ਕੋਈ ਭੇਸ ਨਹੀਂ, ਹਾਏ ਉਸ ਦਾ ਕੋਈ ਭੇਸ ਨਹੀਂ। ਖੁਸ਼ਕ ਦਿਲ ਤੇ ਨਮੀ ਨਹੀਂ ਹੈ ਅੱਖੀਆਂ ਵਿੱਚ, ਬੂਟਾ ਨਹੀਂ ਉਮੀਦ ਦਾ ਫਲਣ ਲੱਗਾ। ਕਰਕੇ ਇਨਕਾਰ ਉਸਨੇ ਪਾ ਲਿਆ ਲੋਕ ਲਾਹਨਤ, ਓਏ ਤੂੰ ਵੀ ਨਾ ਕਰਕੇ ਪਿੱਛੇ ਰਲਣ ਲੱਗਾ। ਕਰੀਂ ਮਾਣ ਨਾ ਇਲਮ ਤੇ ਫਲਸਫੇ ਦਾ, ਐ ਨਹੀਂ ਜਾਲ ਖੁਦਾ ਨੂੰ ਵਲਣ ਲੱਗਾ। ਬੁੱਥੀ ਭੰਨ ਕੇ ਅਕਲ ਤੇ ਫਲਸਫੇ ਦੀ, ਉਹ ਮੂਸਾ ਘਰ ਫਿਰੌਨ ਦੇ ਫਿਰ ਪਲਣ ਲੱਗਾ। ਤੀਰ ਤਾਨਿਆਂ ਦੇ ਮਾਰੇ ਪਾਕ ਬਾਜਾਂ, ਰੱਖੀ ਯਾਦ ਅਜ਼ਾਬ ਨਹੀਂ ਢਲਣ ਲੱਗਾ। ਚਾਨਣ ਕਬਰ ਤੇ ਵੇਖ ਹੈਰਾਨ ਨਾ ਹੋ, ਉਹ ਘਰ ਜਿੰਦਿਆਂ ਦੇ ਦੀਵਾ ਬਲਣ ਲੱਗਾ। ਤੈਨੂੰ ਸੱਜਣਾ ਗੱਲ ਦੀ ਸਮਝ ਜੇ ਆ ਜਾਵੇ, ਸੂਰਜ ਜ਼ਿੰਦਗੀ ਦਾ ਜਦੋਂ ਢਲਣ ਲੱਗਾ। ਉਹ ਪੱਕੇ ਲੱਗਦੇ ਸਾਈਂ ਸਰਦਾਰ ਕੰਡੇ, ਬੇੜਾ ਕੱਚਿਆਂ ਦਾ ਰਾਹੇ ਗਲਣ ਲੱਗਾ, ਬੇੜਾ ਕੱਚਿਆਂ ਦਾ ਰਾਹੇ ਗਲਣ ਲੱਗਾ। ਰੱਬ ਇਤਨੀ ਦੂਰ ਹੈ ਕਿ ਉਹ ਅਨੁਮਾਨਿਆ ਨਹੀਂ ਜਾ ਸਕਦਾ, ਤੇ ਉਹ ਇੰਨੀ ਨੇੜੇ ਵੀ ਹੈ ਕਿ ਉਸ ਤੋਂ ਵੱਧ ਨੇੜੇ ਕੁਝ ਵੀ ਨਹੀਂ। ਤੇ ਜ਼ਿੰਦਗੀ ਤੇਰੀ ਹੈ ਮੌਲਾ, ਤੂੰ ਜੋ ਮਰਜ਼ੀ ਰੰਗ ਭਰ ਦੇ, ਚਾਹੇ ਕੱਚ ਲਵਾ ਦੇ ਪੈਰੀਂ, ਜਾਂ ਫਿਰ ਸਿਰ ਤੇ ਹੀਰੇ ਜੜ ਦੇ, ਚਾਹੇ ਸਿਰ ਤੇ ਫਿਰ ਹੀਰੇ ਜੜ ਦੇ। ਕਿਉਂ ਲਾਈ ਬੰਦਿਆ ਤੂੰ ਮੇਰੀ ਮੇਰੀ, ਜ਼ਿੰਦਗੀ ਇਹ ਉਧਾਰੀ ਹੈ ਤੇਰੀ। ਕਰ ਸਿਫਤ ਉਸ ਸੱਚੇ ਰੱਬ ਦੀ, ਹੋ ਜਾਵੇਗੀ ਮੁਕਤੀ ਤੇਰੀ। ਸੋਹਣਿਆਂ ਨੂੰ ਰੱਬਾ ਮੌਤ ਦੇ ਦੇ, ਸੋਹਣਾ ਰਹੇ ਨਾ ਕੋਈ ਜਹਾਨ ਉੱਤੇ। ਸੌ ਸੁਬ੍ਹਾ ਮਰਨ, ਸੌ ਸ਼ਾਮ ਨੂੰ ਮਰਨ, ਮੇਲਾ ਲੱਗਿਆ ਰਹੇ ਕਬਰਸਤਾਨ ਉੱਤੇ। ਇਹਨਾਂ ਸੋਹਣਿਆਂ ਦੀ ਲਾਸ਼ਾਂ ਨੂੰ ਖਾਣ ਕੁੱਤੇ, ਕਫਨ ਮਿਲੇ ਨਾ ਕਿਸੇ ਵੀ ਦੁਕਾਨ ਉੱਤੇ। ਨਾ ਹੁੰਦੇ ਸੋਹਣੇ ਨਾ ਮਰਦੇ ਆਸ਼ਿਕ, ਉਹ ਨਾ ਹੁੰਦੇ ਸੋਹਣੇ ਨਾ ਮਰਦੇ ਆਸ਼ਿਕ। ਉਹ ਨਾ ਲੱਗਦਾ ਰੋਗ ਕਿਸੇ ਜਾਨ ਉੱਤੇ, ਉਹ ਨਾ ਲੱਗਦਾ ਰੋਗ ਕਿਸੇ ਜਾਨ ਉੱਤੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।